ਹੋਰ ਵੀ ਸੱਜਣੋ, ਕੀ ਹਾਲ ਚਾਲ ਆ? ਅੱਜ ਛੱਬੀ ਤਰੀਕ ਹੋ ਗਈ ਆ ਤੇ ਸਾਡਾ ਕੰਮ ਵੀ ਕੰਬਾਈਨ ਦਾ ਬਿਲਕੁਲ ਰੈਡੀ ਹੋ ਗਿਆ ਤੇ ਇਹ ਕੰਬਾਈਨ ਨੂੰ ਅਸੀਂ ਰੈਡੀ ਕਰਕੇ ਇੱਥੇ ਛੱਡ ਜਾਵਾਂਗੇ। ਫਿਰ ਬਾਰਾਂ ਦੇ ਵਿੱਚ ਜਦੋਂ ਕਾਲ ਆਈ ਤੇ ਮਸ਼ੀਨ ਬਾਰਾਂ 'ਚ ਭੇਜਾਂਗੇ ਜੀ ਸੋਇਆਬੀਨ ਵਾਸਤੇ। ਤੇ ਅੱਜ ਅਸੀਂ ਰਾਤ ਨੂੰ ਉੱਤੇ ਜਾ ਰਹੇ ਹਾਂ ਪਾਟਨ। ਉੱਥੋਂ ਕਾਲ ਆਈ ਹੈ, ਜਿਹੜੀ ਮਸ਼ੀਨ ਆਪਣੀ ਉੱਥੇ ਖੜ੍ਹੀ ਆ ਵੀ ਪੱਚੀ ਛੱਬੀ ਵਿੱਘੇ ਪੰਦਰਾਂ ਜ਼ੀਰੋ ਨੌ ਦੇ ਵੱਢਣ ਵਾਲੇ ਆ। ਸਵੇਰੇ ਆਪਾਂ ਤੁਹਾਡੇ ਨਾਲ ਨਾਲੇ ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਮਸ਼ੀਨ ਚੱਲਦੀ ਵਿਖਾਵਾਂਗੇ ਪੰਦਰਾਂ ਜ਼ੀਰੋ ਨੌ 'ਤੇ। ਤੇ ਅੱਜ ਛੱਬੀ ਤਰੀਕ ਨੂੰ ਕੰਮ ਰੈਡੀ ਹੋ ਗਿਆ।
ਆ ਬੱਲੇ।
ਅੱਗੇ ਜਾਣ ਦੀ ਸਾਡੀ ਸਲਾਹ ਸੀਗੀ ਤੇ ਬਾਕੀ ਮੀਂਹ ਰਾਤ ਬਹੁਤ ਪੈ ਗਿਆ ਜੀ ਸੋਇਆਬੀਨ 'ਤੇ। ਬਹੁਤ ਕੌਲਾਂ ਕੂਲਾਂ ਆਈਆਂ, ਬਹੁਤ ਜ਼ਿਆਦਾ ਵਰਖਾ ਹੋਈ ਆ। ਵਰਖਾ ਦਾ ਕਰਕੇ ਫਿਰ ਅੱਗੇ ਜਾਣ ਦੀਆਂ ਅਸੀਂ ਸਲਾਹ ਕੈਂਸਲ ਕਰਤੀ, ਕਿਉਂਕਿ ਸ਼ੁਰੂ ਤੋਂ ਪਿੰਡ ਤੋਂ ਹੀ ਸਾਡਾ ਥੋੜ੍ਹਾ ਜਿਹਾ ਸੀਗਾ ਵੀ ਅੱਗੇ ਆਪਾਂ ਨਹੀਂ ਜਾਣਾ, ਤੇ ਕਿਉਂਕਿ ਮੀਂਹ ਮੂੰਹ ਜ਼ਿਆਦਾ ਪੈ ਜਾਂਦੇ ਆ ਤੇ ਫਿਰ ਖਰਚਾ ਵਰਚਾ ਵੀ ਕਈ ਵਾਰਾਂ ਪੂਰਾ ਨਹੀਂ ਹੁੰਦਾ। ਤੇ ਐਤਕੀ ਅਸੀਂ ਇੱਕ ਮਸ਼ੀਨ ਬਾਰਾਂ 'ਚ ਸੋਇਆਬੀਨ 'ਤੇ ਚਲਾਵਾਂਗੇ ਤੇ ਇੱਕ ਆਪਾਂ ਕੱਲ੍ਹ ਨੂੰ ਪੰਦਰਾਂ ਜ਼ੀਰੋ ਨੌ 'ਤੇ ਚਾਲੂ ਕਰ ਦੇਣੀ ਆ ਆਪਣੇ ਪੁਰਾਣੇ ਹੀ ਪਿੰਡ ਰੜੀ ਚੜੀ 'ਚ। ਤੇ ਸਟਾਫ ਵਾਕਰ ਆਪਣੇ ਬਾਕੀ ਸੈੱਟ ਹੋ ਗਏ, ਕਿਉਂਕਿ ਕਰੈਂਕਾਂ ਕਰੂੰਕਾਂ ਨਵੀਆਂ ਪਾਈਆਂ, ਗੁਟਕੇ ਵੀ ਨਵੇਂ ਪਾਏ ਆ। ਬਸ ਦੋ ਕੁ ਗਰਮ ਹੁੰਦੇ ਆ ਤੇ ਉਹਨਾਂ ਨੂੰ ਆਪਣਾ ਫੋਰਮੈਨ, ਦੋਵੇਂ ਫੋਰਮੈਨ ਲੱਗੇ ਹੋਏ ਆ, ਗੁਰਪ੍ਰੀਤ ਸਿੰਘ ਬਘੇਲਾ ਤੇ ਰੂਪ ਸਿੰਘ ਸਲਿਆਣੀ। ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਇਹ ਮੁੰਡਾ ਹੈਗਾ ਜੀ ਗੁਰਪ੍ਰੀਤ ਬਘੇਲਾ, ਇਹ ਰੂਪ ਸਲਿਆਣੀ। ਬਸ ਦੋ ਸਟਾਫ ਵਾਕਰ ਸਾਡੇ ਗਰਮ ਹੁੰਦੇ ਆ ਤੇ ਉਹ ਬਸ ਸੈੱਟ ਕਰ ਦੇਣੇ ਆ, ਯਾਨੀ ਕਿ ਸ਼ਾਮ ਨੂੰ ਇਹਨੂੰ ਬਿਲਕੁਲ ਰੈਡੀ ਕਰਕੇ ਖਿਲਾ ਖੜ੍ਹੀ ਕਰ ਦਿਆਂਗੇ। ਜਦੋਂ ਕਾਲ ਆਈ ਤੇ ਸੈਲਫ ਮਾਰਾਂਗੇ ਤੇ ਚਾਲੂ ਕਰ ਦਿਆਂਗੇ। ਲਾਡੀ ਵੀ ਆਪਦਾ ਸੁਹਾਗ ਪਟਾਰੀ ਵਾਲਾ ਸਮਾਨ ਸਾਂਭ ਰਿਹਾ ਤੇ
ਸਾਡੇ ਬੰਦੇ ਤਾਂ ਘੈਂਟ ਹੀ ਆ ਸਾਰੇ ਨਾ ਭੱਜ ਬਣਾ।
ਬਾਕੀ ਕੰਮ ਰੈਡੀ ਹੋਵੇ ਤੇ ਜਦੋਂ ਕਾਲ ਆਵੇ ਤੇ ਬੰਦਾ ਜਾ ਕੇ ਅਗਲੇ ਦੇ ਬਾਅਦ ਖੜ੍ਹਾ ਹੋਵੇ ਵੀ ਆਓ ਵੀ ਚੱਲੀਏ, ਤੇ ਸਵਾਦ ਆਉਂਦਾ ਕੰਮ ਕਰਨ ਦਾ ਫੇਰ ਹੀ। ਐਵੇਂ ਅਗਲਾ ਫੋਨ ਕਰੀ ਜਾਵੇ ਵੀ ਆਪਾਂ ਵੱਢਣਾ ਤੇ ਅਸੀਂ ਕਹੀਏ ਵੀ ਸਾਡਾ ਤਾਂ ਹਜੇ ਜੀ ਬਲੇਡ ਝੰਡਣ ਵਾਲਾ, ਉਹ ਵੀ ਫਿਰ ਕੋਈ ਸਵਾਦ ਵਾਲੀ ਗੱਲ ਨਹੀਂ ਹੁੰਦੀ। ਆਹ ਵੇਖ ਲਓ ਸਾਡਾ ਬੰਦਾ ਹੈਲੀਕਾਪਟਰ, ਜਿਹਨੂੰ ਤੁਸੀਂ ਜਾਣਦੇ ਹੋ। ਇਹਨੂੰ ਅਸੀਂ ਕਿਹਾ ਵੀ ਅੱਜ ਆਪਾਂ ਦੂਜੀ ਮਸ਼ੀਨ ਕੋਲੇ ਚੱਲਣਾ ਤੇ ਇਹਨੇ ਤਿੰਨ ਵਜੇ ਰੋਟੀਆਂ ਪਕਾ ਕੇ ਕੰਮ ਨਿਬੇੜਤਾ।
ਇਹ ਕਹਿੰਦਾ ਵੀ ਜਦੋਂ ਮਰਜ਼ੀ ਤੁਰ ਪਿਓ, ਯਾਰਾਂ ਦਾ ਕੰਮ ਫੁੱਲ ਆ। ਰੋਟੀਆਂ ਕਹਿੰਦਾ ਤੁਹਾਨੂੰ ਗਰਮ ਦਿਉ, ਭਾਵੇਂ ਜਦੋਂ ਮਰਜ਼ੀ ਪਕਾਵਾਂ ਪੱਕੀਆਂ ਹੋਣ ਤੇ ਗਰਮੋ ਗਰਮ ਦਿਉ। ਰੋਟੀ ਬਣਾ ਕੇ ਕਹਿੰਦਾ ਪੂਰੀ ਵਧੀਆ ਦਿਆ ਕਰੋ। ਕਿਉਂ ਵੀ ਰੂਪੇ?
ਹਾਂਜੀ ਹਾਂਜੀ ਬਿਲਕੁਲ ਰਾਜੀ।
ਹਾਂ, ਦੱਸ ਕੋਈ ਗੱਲਬਾਤ ਫਿਰ।
ਬਾ ਬਹੁਤ ਵਧੀਆ ਜੀ, ਕਿਰਪਾ ਜੀ ਤੁਹਾਡੀ। ਅੱਜ ਅਸੀਂ ਜਾ ਰਹੇ ਹਾਂ ਕੋਟੇ ਨੂੰ ਫੇਰ ਵਾਪਸੀ। ਮਸ਼ੀਨ ਦੀ ਰਿਪੇਅਰ ਹੋ ਗਈ ਆ, ਬਿਲਕੁਲ ਤਿਆਰ ਆ। ਇੱਥੋਂ ਖੜਾ ਕੇ ਅਸੀਂ ਸ਼ਾਮਾਂ ਤੱਕ ਅੱਜ ਰਵਾਨਾ ਹੋ ਜਾਂਗੇ। ਕੱਲ੍ਹ ਨੂੰ ਤੁਹਾਨੂੰ ਉੱਥੇ ਅਸੀਂ ਮਿਲਾਂਗੇ, ਤੁਹਾਡੇ ਰੂਬਰੂ ਲਾਈਵ ਹੋਵਾਂਗੇ ਮਿੰਟ ਮਿੰਟ ਬਾਅਦ। ਧੰਨਵਾਦ ਜੀ।
ਤੇ ਮਸ਼ੀਨ ਆਪਾਂ ਫਿਰ ਤੁਹਾਨੂੰ ਕੱਲ੍ਹ ਨੂੰ ਚੱਲਦੀ ਪੰਦਰਾਂ ਜ਼ੀਰੋ ਨੌ 'ਤੇ ਵਿਖਾਵਾਂਗੇ। ਆਹ ਦੇਖ ਲਓ, ਬੱਦਲਵਾਈ ਪੂਰੀ ਆ, ਮੌਸਮ ਖਰਾਬ ਹੀ ਆ ਕੁੱਲ ਮਿਲਾ ਕੇ ਇੱਥੇ ਵੀ। ਤੇ ਨਾ ਐਮ ਪੀ ਦੇ ਵਿੱਚ ਹੈ ਤਾਂ ਅਸੀਂ ਵੀ ਐਮ ਪੀ ਦੇ ਵਿੱਚ ਹੀ, ਪਰ ਇਹ ਜ਼ਿਆਦਾ ਐਮ ਪੀ ਨਹੀਂ ਆਪਾਂ ਕਹਿ ਸਕਦੇ, ਰਾਜਸਥਾਨ ਹੀ ਸਮਝ ਲਓ, ਕਿਉਂਕਿ ਬਿਲਕੁਲ ਆਪਾਂ ਐਮ ਪੀ ਦੇ ਅਤੇ ਰਾਜਸਥਾਨ ਦੇ ਬਾਰਡਰ ਦੇ ਉੱਤੇ ਆ।
ਹਾਂ, ਚੰਬਲ ਘਾਟੀ ਵੀ ਹੈਗੀ ਜੀ।
ਭੋਗੀ ਦੇ ਚੁਰਾਹੇ ਦੇ ਕੋਲੇ ਕਰਕੇ ਇੱਥੇ ਨਾਲ ਹੀ ਪਾਲੀ ਬਾਰਡਰ ਪੈ ਜਾਂਦਾ ਆਪਾਂ ਨੂੰ। ਅਤੇ ਇਹ ਮਸ਼ੀਨ ਆਪਣੀ ਇੱਥੇ ਖੜ੍ਹੀ ਸੀਗੀ, ਇਹਦਾ ਵੀ ਕੰਮ ਅੱਜ ਕੱਲ੍ਹ ਬਸ ਨਿਬੜ ਗਿਆ। ਫੀਡਰ ਪਾ ਦੇਣਾ ਅਤੇ ਬਸ ਮਗਰ ਰੇੜਾ ਪਾ ਕੇ ਅਤੇ ਐਨ ਰੈਡੀ, ਸਕੰਜਾ ਸਕੁੰਜਾ ਲਾ ਕੇ ਅੱਗੇ ਖੜ੍ਹੀ ਕਰ ਦੇਣੀ ਆ ਮਸ਼ੀਨ। ਅਤੇ ਇਹ ਮੁੰਡਾ ਆਪਣਾ ਡਰਾਈਵਰ ਕਾਲਾ ਸੋਸਣ ਤੋਂ, ਤੁਸੀਂ ਜਾਣਦੇ ਹੋ, ਪਿੰਡ ਵੀ ਆਪਣੀਆਂ ਵੀਡੀਓ ਦੇ ਵਿੱਚ ਇਹੀ ਬੰਦੇ ਆਪਣੇ ਚਾਰ ਬੰਦੇ ਮਸ਼ੀਨ ਵਾਲੇ ਸੀ, ਕਿਉਂਕਿ ਦੋ ਦੋ ਬੰਦੇ ਮਸ਼ੀਨ ਦੇ ਉੱਤੇ ਆ। ਚਾਰਾਂ ਬੰਦਿਆਂ ਨੇ ਇਹਨਾਂ ਨੇ ਰਿਪੇਅਰ ਉੱਥੇ ਕੀਤੀ ਆ ਅਤੇ ਚਾਰਾਂ ਨੇ ਰਲ ਮਿਲ ਕੇ ਰਿਪੇਅਰ ਇੱਥੇ ਕੀਤੀ ਆ। ਅਤੇ ਲਾਡੀ ਆ ਮੁੰਡਾ ਖੁਖਰਾਣੇ ਤੋਂ। ਮੁੰਡਾ ਲਾਡੀ ਪਹਿਲਾਂ ਕਬੱਡੀ ਕਬੱਡੀ ਵੀ ਖੇਡਦਾ ਰਿਹਾ, ਚੰਗਾ ਸਰੀਰ ਆ ਮੁੰਡੇ ਦਾ।
ਚੰਗੇ ਜੌਹਰ ਵਿਖਾਈ ਜੀ।
ਅਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਕਬੀਲਦਾਰੀ ਨੇ ਦੱਬ ਲਿਆ ਅਤੇ ਹੁਣ ਮਸ਼ੀਨਾਂ ਦੇ ਕੰਮ 'ਤੇ ਹੋਇਆ। ਰਿਸ਼ਤੇ ਵੀ ਕਰਾਉਂਦਾ ਜੀ। ਤੁਹਾਨੂੰ ਆਪਾਂ ਹਾਲ ਦੀ ਘੜੀ ਉਹਦੇ ਕੋਲੇ ਮੋਬਾਇਲ ਕੋਈ ਉਹਦਾ ਕਨੈਕਟ ਨੰਬਰ ਨਹੀਂ ਗਾ, ਅਤੇ ਤੁਹਾਨੂੰ ਆਪਾਂ ਕਿਸੇ ਦਿਨ ਜਦੋਂ ਫੋਨ ਫਾਨ ਲਿਆ ਦੇ ਕਨੈਕਟ ਨੰਬਰ ਦੇਵਾਂਗੇ। ਜੇ ਕਿਸੇ ਨੂੰ ਰਿਸ਼ਤੇ ਦੀ ਵੀ ਲੋੜ ਹੋਵੇ ਤਾਂ ਬੰਦਾ ਰਿਸ਼ਤੇ ਵੀ ਕਰਵਾਉਂਦਾ। ਅਤੇ ਇਹ ਜਿਹੜਾ ਮੁੰਡਾ ਬਘੇਲੇ ਤੋਂ ਆ ਗੁਰਪ੍ਰੀਤ, ਇਹ ਲੋਨ ਵੀ ਕਰਵਾਉਂਦਾ। ਜੇ ਕਿਸੇ ਨੂੰ ਲੋਨ ਦੀ ਜ਼ਰੂਰਤ ਹੋਵੇ ਤਾਂ ਇਹਦਾ ਨੰਬਰ ਹੈਗਾ, ਕਿੰਨਾ ਵੀ ਨੰਬਰ ਬੋਲਦੀ ਵਿੱਚ?
ਤਰਾਨਵੇਂ ਛੇ ਅਣਤਾਲੀ ਅਠਾਸੀ ਦੋ ਸੌ ਵੀਹ।
ਹਾਂਜੀ, ਇਸ ਨੰਬਰ 'ਤੇ ਤੁਸੀਂ ਤੁਹਾਨੂੰ ਕੋਈ ਮੱਝਾਂ ਗਾਵਾਂ 'ਤੇ, ਘਰ 'ਤੇ ਕੋਈ ਵੀ ਨਿੱਕੇ ਮੋਟੇ ਲੋਨ ਲੈਣੇ ਹੋਣ ਤਾਂ ਇਹ ਬੰਦੇ ਦੇ ਚੰਗੇ ਹੱਥ ਆ ਅਤੇ ਤੁਸੀਂ ਲੋਨ ਵੀ ਲੈ ਸਕਦੇ ਹੋ, ਕਿਉਂਕਿ ਬੰਦੇ ਆਪਣੇ ਕੋਲੇ ਹਰ ਇੱਕ ਕੈਟਾਗਰੀ ਦੇ ਆ। ਇਹ ਲੋਨ ਕਰਵਾਉਂਦਾ, ਉਹ ਰਿਸ਼ਤੇ ਕਰਵਾਉਂਦਾ ਅਤੇ ਇੱਧਰ ਕਾਲਾ ਜਿਹੜਾ ਇਹ ਟਰੱਕ ਡਰਾਈਵਰ ਆ ਅਤੇ ਰੂਪ ਸਾਡਾ ਆਲ ਰਾਊਂਡਰ ਹੀ ਆ, ਪਿੰਡਾਂ 'ਚ ਯੱਕਾ ਧੱਕਣ ਵਾਲਾ ਹੀ ਆ। ਕਿੱਧਰ ਗਿਆ ਉਹ?
ਉਹ ਵਰਦਾ ਬਾਹਰ ਜਾ ਕੇ ਤੁਰਿਆ ਹੁੰਦਾ ਜੀ।
ਹੈਂ? ਇਹ ਜੀ ਦੋ ਟਾਈਮ ਬਾਹਰ ਜਾਂਦਾ ਰੂਪ ਦਾ ਇਹ ਕੰਮ ਆ।
ਆਨ ਜ਼ਿਆਦੇ ਲੈ ਲੈਂਦਾ ਬਗਾਨਾ ਆਂਦੀਆਂ। ਬਵਾਸੀਰ ਦੇ ਚਾਂਸ ਇਹਨਾਂ ਬਿਲਕੁਲ ਹੋ ਚੁੱਕੇ ਆ ਸਾਰੇ ਸਾਡੇ ਸਟਾਫ ਨੂੰ।
ਮਿਰਚਾਂ ਜ਼ਿਆਦੀਆਂ ਖਾਂਦੇ ਆ।
ਹਾਂਜੀ ਹਾਂਜੀ।
ਮੌਸਮ ਅੱਜ ਗਰਮੀ ਜੀ ਦੋ ਤਿੰਨ ਦਿਨ ਹੋ ਗਏ ਆ, ਗਰਮੀ ਹੈ ਵੀ ਹੱਦੋਂ ਜ਼ਿਆਦਾ ਸੀਗੀ ਤੇ ਚਾਂਸ ਕੋਈ ਨਾ ਕੋਈ ਬਣਨਾ ਸੀ। ਅੱਜ ਮੌਸਮ ਠੰਡਾ ਹੋਇਆ, ਸਾਡਾ ਦਿਲ ਕਹਿੰਦਾ ਵੀ ਕਿਤੇ ਨਾ ਕਿਤੇ ਮੀਂਹ ਅੱਜ ਵੀ ਪੈਂਦਾ ਹੋਊਗਾ, ਕਿਉਂਕਿ ਮੌਸਮ ਠੰਡਾ, ਅੱਜ ਹਵਾ ਚੱਲਦੀ ਪਈ ਆ। ਦੋ ਤਿੰਨ ਦਿਨ ਤਾਂ ਇੰਨੀ ਗਰਮੀ ਸੀਗੀ, ਜੀਅ ਕਰਦਾ ਸੀ ਵੀ ਇੱਥੋਂ ਛੱਡ ਕੇ ਕੰਮ ਭੱਜ ਗਏ, ਇੰਨਾ ਬੁਰਾ ਹਾਲ ਸੀਗਾ। ਇਹ ਜਿਹੜਾ ਬਾਕੀ ਦਾ ਕੰਮ ਆਪਾਂ ਤੁਹਾਨੂੰ ਸਾਰਿਆਂ ਦੇ ਦੱਸਤੇ ਸੀਗੇ। ਇਹ ਰੂਪ ਸਲਿਆਣੀ, ਇਹਨਾਂ ਨੂੰ ਪਿੰਡ 'ਚ ਲੂਲਰ ਵਾਲੇ ਵੀ ਕਹਿੰਦੇ ਆ। ਤੇ ਇਹ ਬੰਦਾ ਕੋਈ ਟਾਈਮ ਸੀਗਾ ਜਦੋਂ ਰੂਲਰ ਵੀ ਦਰਾਂ 'ਚ ਲਿਆ ਖੜ੍ਹਾ ਕੀਤਾ ਸੀ ਇਹ ਬੰਦੇ ਨੇ। ਤੇ ਬਾਕੀ ਤਾਂ ਤੁਹਾਨੂੰ ਰੂਬਰੂ ਕਰਵਾ ਹੀ ਦਿੱਤੇ ਆ ਸਾਰੇ। ਤੁਸੀਂ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ। ਸਾਡਾ ਚੈਨਲ Harjot vloge Instagram 'ਤੇ ਪੇਜ ਆ ਜੀ, ਕੰਬਾਈਨ ਲਵਰ ਪੇਜ ਆਪਣਾ ਹੈਗਾ ਫੇਸਬੁੱਕ 'ਤੇ, Harjot vloge ਸੇਖੋਂ ਸੁਲਹਾਣੀ ਵਾਲੇ ਇਹ ਚੈਨਲ ਆ ਜੀ ਆਪਣਾ YouTube 'ਤੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ, ਲਾਈਕ, ਕਮੈਂਟ ਕਰੋ। ਠੀਕ ਆ ਜੀ, ਦੱਸਿਓ ਕਮੈਂਟ ਕਰਕੇ ਸਾਨੂੰ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ। ਕੱਲ੍ਹ ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਮਾਲ ਮੂਲ ਚੰਗਾ ਨਹੀਂ ਮਿਲਿਆ ਲੱਗਦਾ। ਨਹੀਂ ਨਹੀਂ, ਮਾਲ ਮੂਲ ਤਾਂ ਜੀ ਅਸੀਂ ਖਾਂਦੇ ਨਹੀਂ, ਪਰ ਫਿਰ ਵੀ ਕਈ ਵਾਰਾਂ ਸੌਂ ਸੌਂ ਕੇ ਜੇ ਉੱਠੇ ਹੁੰਦੇ ਆ ਤੇ ਆਵਾਜ਼ ਵੂਜ ਸਹੀ ਨਹੀਂ ਹੁੰਦੀ। ਅਸੀਂ ਕਿਹੜਾ ਜੀ ਕੋਈ ਸੋਚ ਸਮਝ ਕੇ ਵੀਡੀਓ ਬਣਾਉਂਦੇ ਆ ਵੀ ਸਪੈਸ਼ਲ ਬੋਲਿਆ ਜਾਵੇ, ਜਿਵੇਂ ਨੋਰਮਲ ਹੁੰਦੇ ਉਸੇ ਤਰ੍ਹਾਂ ਵੀਡੀਓ ਆਪਾਂ ਬਣਾ ਦਿੰਦੇ ਹਾਂ ਜੀ। ਚਲੋ ਕਹਿਣ ਵਾਲੇ ਵੀਰੇ ਨੂੰ ਵੀ ਤਾਂ ਵੀ ਧੰਨਵਾਦ ਜਿਹਨੇ ਸਾਨੂੰ ਮਾਲ ਬਾਰੇ ਪੁੱਛਿਆ। ਕੀ ਕਹਿ ਸਕਦੇ ਆਪਾਂ, ਹਰ ਇੱਕ ਨੂੰ ਜਵਾਬ ਦੇਣਾ ਵੀ ਚੰਗੀ ਗੱਲ ਨਹੀਂ। ਕਿਉਂ ਵੀ ਰੂਪੇ?
ਹਾਂਜੀ ਹਾਂਜੀ, ਮਾਲ ਚੋਂ ਮਾਲ ਨਾਲ ਨੇ ਆਪਣਾ ਬੰਦਾ ਜੀ ਖਾਂਦਾ ਹੀ ਨਹੀਂ ਕੋਈ ਵੀ। ਅਸੀਂ ਸੂਫੀ ਹਾਂ ਜੀ, ਸਾਡੇ ਚੋਂ ਕੋਈ ਨਸ਼ੇ ਪੱਤੇ ਤੋਂ ਸਭ ਨੇ ਮਹਾਰਾਜ ਨੇ ਰਹਿਤ ਰੱਖੀ ਆ। ਚਾਹ ਪਾਣੀ ਦਾ ਖਰਚਾ ਹੀ ਅੱਜ ਕੱਲ੍ਹ ਦੀ ਮਹਿੰਗਾਈ ਜਾਈ ਜਾਵੇ, ਇੰਨਾ ਹੀ ਬਹੁਤ ਆ ਜੀ। ਮਾਲ ਮੂਲ ਵਾਲੇ ਅਸੀਂ ਆਣੀ, ਮਾਲ ਸਾਡੇ ਹੱਥਾਂ ਦੇ ਨੇੜ ਵੀ ਬਹੁਤ ਲੰਘ ਗਿਆ, ਢਾਬਿਆਂ 'ਤੇ ਵੀ ਲੰਘਿਆ, ਪਰ ਅਸੀਂ ਯੂਜ ਨਹੀਂ ਕਰ ਰਹੇ ਜੀ।
ਉਹ ਮੁੰਡਾ ਲਾਡੀ, ਇਹਦੇ ਜਿੱਦੇ ਕਨੈਕਟ ਨੰਬਰ ਹੋ ਗਿਆ ਤੇ ਆਪਾਂ ਤੁਹਾਨੂੰ ਕਨੈਕਟ ਨੰਬਰ ਦੇਵਾਂਗੇ। ਇਹ ਮੁੰਡਾ ਰਿਸ਼ਤੇ ਕਰਾਉਂਦਾ, ਜੇ ਕਿਸੇ ਨੂੰ ਲੋੜ ਹੋਵੇ ਰਿਸ਼ਤਾ ਕਰਵਾ ਸਕਦਾ ਕੁੜੀ ਦੀ ਜਾਂ ਮੁੰਡੇ ਦੀ।
ਹਾਂਜੀ।
ਹੋਰ ਵੀ ਕਈ ਕੰਮ ਕਰਦਾ ਏ, ਹੌਲੀ ਹੌਲੀ ਭੇਤ ਖੁੱਲ੍ਹ ਜਾਣਗੇ।
ਆਈਲੈਟਸ ਵਾਲਿਆਂ ਦੇ ਵੀ ਕਰਾਉਂਦਾ ਜੀ। ਅੱਜ ਮੇਰੇ ਨਾਲ ਗੱਲਬਾਤ ਕੀਤੀ ਸੀ ਤੇ ਚਾਹ ਪੀਂਦੇ ਨੇ ਆਈਲੈਟ ਕੋਈ ਬੈਂਡ ਲੜਕੀ ਦੇ ਆਏ ਹੋਣ ਲੜਕੇ ਦੇ, ਤਾਂ ਵੀ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹੂੰ ਤਾਂ ਤਾਂ ਤੇਰਾ ਨਾਂ ਹੈਲੀਕਾਪਟਰ ਰੱਖਿਆ ਵੀ ਭੈਣ ਨੂੰ ਉਹ ਰਿਸ਼ਤੇ ਬਾਹਰ ਦੇ ਕਰਾਉਂਦਾ, ਤੂੰ ਉੱਤੇ ਚੜ੍ਹਾ ਕੇ ਲੰਘਾ ਦੇਂਗਾ ਕਰੇਂਗਾ ਬਾਰਡਰ।
ਹਾਂਜੀ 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 ਹਾਂਜੀ, ਠੀਕ ਹੈ, ਠੀਕ।
ਹੈਂ, ਠੀਕ ਹੈ ਕਿ ਨਹੀਂ? ਚਲੋ ਠੀਕ ਹੈ ਜੀ, ਧੰਨਵਾਦ, ਓਕੇ ਬਾਏ। ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਹੀ ਸੀ।